ਘਰ ਉਹਨਾਂ ਦੇ ਸਦਾ ਬਸੰਤ ਰਹਿੰਦੀ, ਜਿਹੜੇ ਸਾਹਿਬਾਂ ਨੂੰ ਭਾ ਜਾਂਦੇ। ਤੋੜ ਤੰਦਾਂ ਦੁਨੀਆ ਦੇ ਜੰਜਾਲ ਵਾਲੀਆਂ, ਦਰ ਪਿਆਰੇ ਸਾਹਿਬਾਂ ਦੇ ਆ ਜਾਂਦੇ। ਤੋੜ ਤੰਦਾਂ ਦੁਨੀਆ ਦੇ ਜੰਜਾਲ ਵਾਲੀਆਂ, ਦਰ ਪਿਆਰੇ ਸਾਹਿਬਾਂ ਦੇ ਆ ਜਾਂਦੇ। ਦੇਖਣ ਲਈ ਪਿਆਰੇ ਨੂੰ ਚਾਅ ਹਰ ਵੇਲੇ ਜਿਨ੍ਹਾਂ ਦੇ, ਉਹਨਾਂ ਦੇ ਦਿਲ ਵਿੱਚ ਬਿਨ ਦੱਸਿਆਂ ਸਾਹਿਬ ਆ ਜਾਂਦੇ। ਇੱਕ ਵਾਰੀ ਉਹ ਹਿਰਦੇ ਵਿੱਚ ਆ ਵਸੇ, ਨਹੀਂ ਉਹ ਛੱਡਦਾ ਸਦਾ ਲਈ ਉਹ ਨਾਲ ਵਸੇ। ਇੱਕ ਵਾਰੀ ਉਹ ਹਿਰਦੇ ਵਿੱਚ ਆ ਵਸੇ, ਨਹੀਂ ਉਹ ਛੱਡਦਾ ਸਦਾ ਨਾਲ ਵਸੇ।
ਤੱਤੀ ਵਾ ਕਦੇ ਨਾ ਲੱਗਣ ਦੇਵੇ। ਦੁੱਖ ਸੁੱਖ ਸਾਡੇ ਓ ਆਪ ਸਹਿੰਦਾ ਏ। ਤੱਤੀ ਵਾ ਕਦੇ ਨਾ ਲੱਗਣ ਦੇਵੇ। ਦੁੱਖ ਸੁੱਖ ਸਾਡੇ ਓ ਸਹਿੰਦਾ ਏ। ਬਾਣੀ ਸਾਹਿਬਾਂ ਦੀ ਸੱਚੋ ਸੱਚ ਕਹਿੰਦੀ। ਬਾਣੀ ਸਾਹਿਬਾਂ ਦੀ ਸੱਚੋ ਸੱਚ ਕਹਿੰਦੀ। ਲੱਖ ਲੱਖ ਸਿਜਦੇ ਚਰਨਾਂ ਤੇ ਮੇਰੇ ਪਿਆਰੇ ਸਾਹਿਬ ਸਵਾਰਿਆ ਵੇ। ਲੱਖ ਲੱਖ ਸਿਜਦੇ ਚਰਨਾਂ ਤੇ ਮੇਰੇ ਪਿਆਰੇ ਸਾਹਿਬ ਸਵਾਰਿਆ ਵੇ।